ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕੁਝ ਸਮੇਂ ਤੋਂ ਭਾਰੀ ਵਾ- ਬਾਰਿਸ਼ ਕਰਕੇ ਅ, ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ ਔਰ ਵਿਸ਼ੇਸ਼ ਤੌਰ ਤੇ ਬਾਊਪੁਰ ਤੇ ਬਾਊਪੁਰ ਦੇ ਵਿੱਚ। ਉਸੇ ਕੜੀ ਦੇ ਵਿੱਚ ਅਸੀਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਰਾ ਜੋ ਸਰਕਾਰੀ ਅਮਲਾ ਹੈ ਔਰ ਜੋ ਸਪੈਸ਼ਲੀ ਜੋ ਐਨਜੀਓਜ਼ ਵੀ ਹੈਗੇ ਨੇ, ਉਹਨਾਂ ਦੀ ਵੀ ਮਦਦ ਨਾਲ ਹਰ ਕਿਸਮ ਦੀ ਜੋ ਰਿਲੀਫ ਹੈ, ਅ, ਮਦਦ ਹੈ ਜੋ ਮੁਹੱਈਆ ਕਰਵਾਈ ਜਾ ਰਹੀ ਹੈ। ਰੈਗੂਲਰ ਪ੍ਰਸ਼ਾਸਨ ਅਲਰਟ ਹੈ ਔਰ ਚੌਵੀ ਘੰਟੇ ਸਾਡੇ ਰਿਲੀਫ ਸੈਂਟਰ, ਕੰਟਰੋਲ ਰੂਮ ਚੱਲ ਰਹੇ ਨੇ। ਇੱਕ ਥੋੜੀ ਜੀ ਪੋਜ਼ਿਟਿਵ ਗੱਲ ਮੈਂ ਸਾਂਝੀ ਇਹ ਕਰਨਾ ਚਾਹਾਂਗਾ ਕਿ ਅਸੀਂ ਹੁਣੇ ਆਏ ਹਾਂ ਇੱਥੇ, ਅਸੀਂ ਦੇਖਿਆ ਕਿ ਤਕਰੀਬਨ ਡੇਢ ਇੱਕ ਫੁੱਟ ਪਾਣੀ ਇੱਥੋਂ ਘਟਿਆ ਹੈ। ਤਾਂ ਇਹ ਇੱਕ ਚੰਗੀ ਗੱਲ ਹੈ। ਨਾਲ ਦੀ ਨਾਲ ਇਹ ਵੀ ਥੋੜਾ ਇੱਕ ਸਾਡੇ ਲਈ ਥੋੜੀ ਪੋਜ਼ਿਟਿਵ ਨਿਊਜ਼ ਹੈ ਕਿ ਬਈ ਪਿਛਲੇ ਕੁਝ ਸਮੇਂ ਤੋਂ ਬਾਰਿਸ਼ ਵੀ ਨਹੀਂ ਹੋਈ। ਤਾਂ ਮੈਂ ਇਹੀ ਭਰੋਸਾ ਦਿਵਾਉਣਾ ਚਾਹੂੰਗਾ ਕਿ ਬਈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਉਹ ਸਾਰੇ ਅਸੀਂ ਦਿਨ ਰਾਤ ਲੱਗੇ ਹੋਏ ਨੇ ਔਰ ਸਥਿਤੀ ਹੁਣੇ ਕੰਟਰੋਲ ਦੇ ਵਿੱਚ ਹੈ। ਆਪ ਜੀ ਨੂੰ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਦਿੱਤਾ ਜਾਵੇ ਔਰ ਅਸੀਂ ਹਰ ਕਿਸਮ ਦੀ ਜੋ ਸ- ਜੋ ਸੁਵਿਧਾ ਹੈ, ਜੋ ਅ, ਲੋੜ ਹੈ, ਉਹ ਅਸੀਂ ਪੂਰੀ ਕਰਾਂਗੇ। ਸ਼ੁਕਰੀਆ।